2 ਸਾਲ ਪਹਿਲਾਂ ਤੇ ਉਥੇ ਲਿਖ ਲਿਖ ਕੇ ਦੇਖਿਆ ਜ਼ਰਾ ਕੋਈ ਤੇ ਇਹਨਾਂ ਨੂੰ ਟਾਂਗਰੀ ਦੀ ਸਫਾਈ ਕਰਾਓ ਜਿੱਥੇ ਜਮੀਨ ਨਹੀਂ ਹੈਗੀ ਆਪਾਂ ਹੀ ਉਥੇ ਜਮੀਨ ਅਕਵਾਇਰ ਕਰੋ ਤੇ ਮੈਂ ਵਿਧਾਨ ਸਭਾ ਚ ਵੀ ਬੰਦਾ ਚੁੱਕਿਆ ਤੇ ਮੈਂ ਆ ਜਿਹੜੀਆਂ ਟਾਂਗਰੀਆਂ ਸਾਫ਼ ਕਰਨ ਵਾਸਤੇ ਵੀ ਤੁਸੀਂ ਸਾਨੂੰ ਪੈਸਿਆਂ ਦੀ ਲੋੜ ਨਹੀਂ ਲੋਕਾਂ ਨੂੰ ਪਰਮਿਸ਼ਨ ਦੇ ਦਿਓ ਜਿਨ੍ਹਾਂ ਦੇ ਜਮੀਨਾਂ ਦੇ ਵਿੱਚ ਵੀ ਲੰਗੀ ਹੈ ਉਹ ਆਪਦੀਆਂ ਜਮੀਨਾਂ ਉੱਚੀਆਂ ਕਰ ਲੈਣੇ ਸਾਫ਼ ਹੋ ਜਾਈਂ ਆਈਡੀ ਕੁਮਾਈ ਨੂੰ ਜੁੱਪਰ ਵਾਈ ਦਾ ਅਫਸਰ ਕਰਦਾ ਸਾਰੇ ਪਰ ਕਰਿਸ਼ਨ ਕਬਾੜ ਦੇ ਕਹੇ ਨੂੰ ਇਹ ਵੀ ਵਾਪੇਸ਼ ਨਹੀਂ ਜਾਣ ਕੋਤੇ ਉਹ ਨਾ ਤੇ ਕਿਸੇ ਨੂੰ ਮੈਂ ਹੀ 10 ਵਾਰੀ ਉਹਦੇ ਦਫ਼ਤਰ ਜਾ ਕੇ ਆਇਆ ਵੀ ਸਾਨੂੰ ਇਹ ਪਰਮਿਸ਼ਨ ਆ ਦੇ ਦੇ ਕਰਤਾ ਹਾਂ ਜੀ ਮੈਂ ਬਤ ਕਰਤਾ ਹਾਂ ਪਦਰੀਆਂ ਨੇ ਕਿਹਦੇ ਨਾਲ ਬਾਤ ਕਰਨੀ ਹੈ ਸੈਕਟਰੀ ਆਪਿਆ ਉਹ ਬਾਤ ਕਰਨ ਕਰਨ ਚ ਉਹਨੇ ਲੋਕ ਸਾਹ ਨਗਾ ਹੱਥ ਤੇ ਆਉਣ ਵਾਲੇ 55 ਪਰਸਾ ਵਾਲਿਆਂ ਨੂੰ ਉਤਰਾ ਪਿਆ ਉੱਥੋਂ ਨੇ ਪਿਓ ਦੇ ਪੁੱਤ ਨੂੰ ਕਿਹਨੂੰ ਰੇਤਾ ਨਹੀਂ ਚੁੱਕਣ ਦਿੱਤੀ ਨਾ ਦਰਿਆ ਸਾਫ਼ ਕਰਨ ਦਿੱਤੇ ਆ ਉਹਦਾ ਖਮਾਜਾ ਜਿ ਭੁਗਤਿਆ ਜਦੋਂ ਸਾਡੇ 3 ਲੱਖ ਕਿਊਸ ਉਥੇ ਰਹਿ ਸਕਦਾ 119 ਕੰਪੈਸਿਟੀ ਦੇ ਆ ਉਹਦੇ ਵਿੱਚ 14 ਲੱਖ ਕਿਊਸ ਜਦੋਂ ਹੋਇਆ ਪਾਣੀ ਉਦੋਂ ਪਰਮਿਸ਼ਨ ਦਿੱਤੀ ਖੋਲਣ ਦੀ ਅਜੇ ਵੀ ਅੱਧੀ ਇਹ ਰਾਸਤਾਂ ਜਿਹੜੀ ਆ ਉਹ ਅੱਧਾ ਖਾਲੀ ਧਰ ਪਾਕਿਸਤਾਨੀ ਬਾਈ ਅੱਧਾ ਜਾਰਾ ਖਾਲੀ ਉਹ ਪਿੱਛੇ ਸਾਰਿਆਂ ਦੀ ਖਰਾਬ ਕਰ ਰਹੇ ਸੀ ਦੱਸ ਸੀ ਵੀ ਇਹਦੇ ਆਖੇ ਨਾ ਲੱਗ ਕੇ ਆਪ ਗਰਾਊਂਡ ਲੈਵਲ ਤੇ ਜਿੰਨੇ ਵੀ ਐਮ ਐਲ ਏ ਕੋਈ ਤੁਹਾਨੂੰ ਰਿਪੋਰਟ ਦਿੰਦੇ ਆ ਕਿ ਡੀ ਸੀ ਆ ਦੇ ਜਾਂ ਦੂਜੇ ਅਫਸਰਾਂ ਦੇ ਨਾ ਆਖੇ ਲੱਗਣ ਜੋ ਐਮ ਐਲ ਏ ਰਿਪੋਰਟ ਦਿੰਦਾ ਉਹਦੇ ਹਿਸਾਬ ਨਾਲ ਕਿ ਚੱਲਾ ਗਿਆ ਆਪਾਂ ਕਿ ਉਹ ਅਸੀਂ ਪਬਲਿਕ ਦੇ ਵਿੱਚ ਰਹਿਣੇ ਆ ਡੀ ਸੀ ਹੋਇਆ ਐਸ ਡੀ ਹੋਇਆ ਦੂਜਾ ਜਿੰਨੇ ਵੀ ਵਿਭਾਗ ਇਹ ਨਾਲ ਵੀ ਸਿਰਫ ਇਹ ਹੁੰਦਾ ਵੀ ਸਾਨੂੰ ਗਾਲਾਂ ਨਾ ਪੈਣ ਤਾਂ ਉਹ ਇਹਨਾਂ ਨੇ ਆਪਣਾ ਪੱਲਾ ਝਾੜਨਾ ਹੁੰਦਾ ਇਹ ਆਪਣੀ ਗੱਲ ਕਰਕੇ ਇਹਨਾਂ ਨੇ ਨਿਕਲ ਜਾਂਦਾ ਅਮਰ ਸਾਹਿਬ ਸਿਰਫ ਵਿਕਰਾ ਤੁਹਾਡੇ ਨਾਲ ਕੀਤਾ ਜਾ ਰਿਹਾ ਕਿ ਬਾਕੀ ਬਸ ਹੀ ਹੋ ਜਾਣਾ ਆ ਪੰਜਾਬ ਦੇ ਜਿੱਥੇ ਵੀ ਪਾਣੀ ਦੇ ਮਸਲੇ 'ਚ ਜਿਹੜੇ-ਜਿਹੜੇ ਮਹਿਕਮੇ ਦਾ ਇਹ ਸੈਕਟਰੀ ਆ ਇਹ ਇਕੱਲਾ ਹੀ ਇਹੋ ਜਿਹਾ ਬਾਕੀ ਸਾਰੇ ਅਫਸਰ ਚੰਗੇ ਕੀ ਉੱਪਰ ਤੱਕ ਆਵਾਜ਼ ਨਹੀਂ ਪਹੁੰਚਾਈ ਕਿਸੇ ਤਰੀਕੇ ਬਦਲਾ ਬਦਲਾ ਆ ਜਾਵੇ ਹੋਰ ਕੁਝ ਤਾਂ ਜਾਵੇ ਆਵਾਜ਼ ਹੋਰ ਕਹਿੰਦੇ ਪਹੁੰਚਾਦ ਨਹੀਂ ਉੱਤੇ ਮੈਂ ਆਪ ਖੁਦ ਜਾਂਦਾ ਰਿਆਂ ਲੈ ਕੇ ਸਾਡੇ ਚਿੱਠੀਆਂ ਦਿੱਤੀਆਂ ਵਿਧਾਨ ਸਭਾ ਦੀ ਸਭ ਤੋਂ ਵੱਡੀ ਵਿਧਾਨ ਸਭਾ ਹੁੰਦੀ ਨਾ ਉੱਥੇ ਕੁ ਬੇ ਮੇਰੇ ਨਾਲ ਦਾ ਸਿਆਣਾ ਕੋਈ ਨਹੀਂ ਜਦੋਂ ਇਹ ਜੰਮਿਆ ਨਹੀਂ ਉਦੋਂ ਹੀ ਦੋਸਤਾਂ ਨੇ ਨਹੀਂ ਹੁਣ ਇਹ ਨਵਾਂ ਆਇਆ ਹਿੰਦੁਸਤਾਨ ਦੇ ਤੋਂ ਬੈਣਾ ਚੱਲ ਨਹੀਂ ਸਕਦਾ ਜਾਂ ਪੰਜਾਬ ਚੱਲਣਾ ਹੁਣ ਇਹਦੀ ਰਿਟਾਇਰਮੈਂਟ ਹੋਣੀ ਥੋੜੇ ਚਿਰ ਉਹ ਤੋਂ ਬਾਅਦ ਪੰਜਾਬ ਮਰ ਜੂਗਾ ਐਮਐਲਏ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈਗਾ ਕਿਹਦੇ ਵੱਲੋਂ ਤੁਹਾਨੂੰ ਵੀਡੀਓ ਡਿਲੀਟ ਕਰਨ ਦਾ ਸਰਕਾਰ ਆ ਕੋਈ ਐਮਐਲਏ ਬੋਲਦਾ ਸਰਕਾਰ ਦੇ ਉਲਟ ਸਾਡੇ ਬੋਲਦੇ ਆ ਸਾਡਾ ਕੀ ਕਰਦਾ ਆਪਣੀ ਸਰਕਾਰ ਦੇ ਉਲਟ ਬੋਲਦਾ ਜੇ ਸਾਡੀ ਸੁਣ ਕੇ ਅਫਸਰ ਮੈਂ ਕੰਮ ਕਰਨਾ ਤੇ ਸਾਨੂੰ ਇਹਨਾਂ ਤੋਂ ਗਾਲਾਂ ਕੱਢ ਦੀ ਲੋੜ ਨਹੀਂ ਪਬਲਿਕ ਤੋਂ ਇਹ ਰੇ ਫਿਰ ਚੰਗੇ ਆ ਸਾਡੇ ਚਾਚੇ ਤਾਏ ਪਰਿਵਾਰ ਆ ਵੀ ਪਤਾ ਇਹ ਤੇ ਰੌਲਾ ਪਾਈ ਲੱਗਦਾ ਤੇ ਜਦੋਂ ਉੱਤੇ ਕੋ ਸੋਚੂਗਾ ਤਾਂ ਤਾ ਹੀ ਕੰਮ ਕਰਾ ਸਕਦੇ ਹਨਾ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਬਾਹਰ ਦੇ ਭਜਾਓ ਹਲਕਾ ਬਚਾਓ ਅੱਜ ਇਹ ਮੈਨੂੰ ਪੁੱਛਣਗੇ ਸਵਾਲ 2 ਸਾਲਾਂ ਡੇਢ ਸਾਲ ਬਾਅਦ ਵੀ ਤੂੰ ਕੀ ਕਰਤਾ ਸੀ ਤੇ ਮੈਂ ਤਾਂ ਕਹਿ ਹੀ ਸਕਦਾ ਨਾ ਉੱਤੇ ਜਾ ਕੇ ਤੇ ਜੋ ਉੱਤੇ ਕੋ ਸੁਣੂਗਾ ਤੇ ਮੈਂ ਕੀ ਕਰ ਸਕਦਾ ਸਰ ਅਫਸਰ ਸਾਹਿਬ ਭਾਰੂ ਹੈਗੀ ਅਫਸਰ ਜਾਈ ਨਹੀਂ ਕ੍ਰਿਸ਼ਨ ਕੁਮਾਰੀ ਭਾਰੂ ਆ ਸਾਰਿਆਂ ਦੇ ਹੋਰ ਕੋਈ ਅਫਸਰ ਦੀ ਲੋੜ ਨਹੀਂ ਅਫਸਰ ਸਾਹਿਬ ਹੁਣ ਲੱਗਦਾ ਸਮਾਹਤੋਂ ਨਿਕਲ ਚੁੱਕਾ ਅੱਗੋਂ ਵਾਸਤੇ ਦੀ ਕਿਵੇਂ ਦੀ ਯਾਰ ਰੱਖੋ ਜੇ ਦੇ ਮਕਰੋ ਲੈ ਜਾਊਗਾ ਇਹ ਸ ਸਾਰੇ ਐਕਸਨ ਸਾਰੇ ਐਸਡੀਓ ਸਾਰੇ ਕੰਮ ਕਰਨ ਨੂੰ ਤਿਆਰ ਆ। ਸਰ ਥੋੜੀ ਸੋਚੀ ਕਰਦਾ ਹੀ ਨਹੀਂ ਕਰਦਾ ਵੀ ਇਹਨੇ ਮੈਨੂੰ ਸਾਫ ਪੰਕ ਦੇਣਾ। ਥੋੜੀ ਸੋਚੀ ਹੈ ਜੀ ਵੀ ਕਿਵੇਂ ਇਹਦਾ ਮਸਲਾ ਹੈ। ਇਸ ਬੰਦੇ ਨੂੰ ਅਗਰੋਂ ਰਾਇਆ ਜਾਵੇ ਇਹਦਾ ਕੇਡਰ ਬਦਲ ਕੇ ਇਹੋ ਜਿਹੀ ਕੇਡਰ ਚ ਸੁੱਟਿਆ ਜਾਵੇ ਜਿੱਥੇ ਮੱਛੀਆਂ ਫੜਦਾ ਵੀਰੇ ਆਪ। ਤੇ ਫੇਰੇ ਵੱਸ ਸਕਦਾ ਪੰਜਾਬ। ਸਰ ਕੇ ਗਰਦੀ ਸਫਾਈ ਨੂੰ ਲੈ ਕੇ ਤੁਹਾਡਾ ਕੀ ਗੱਲ ਘੱਟ ਘੱਟ ਤੋਂ ਵੱਧ ਇਹ ਪਬਲਿਕ ਦੀ ਪੈੜੀ ਆਪਣੀ। ਇਹ ਜੇ ਜੇਤੇ ਇਹਨਾਂ ਨੂੰ ਮਜੂਰੀ ਦਿੱਤੀ ਜਾਵੇ ਵੀ ਇਹ ਆਪਣੀਆਂ ਪੈਰੀਆਂ ਉੱਚੀਆਂ ਕਰ ਲੈਣਾਂ ਕੱਢ ਕੇ ਰਸਤਿਆਂ ਤੇ ਮਿੱਟੀ ਪਾ ਲੈਣਾ ਤੇ ਸਾਰਾ ਪੰਜਾਬ ਬਚ ਸਕਦਾ ਹਰ ਇੱਕ ਥਾਂ ਜਿੱਥੇ ਵੀ ਦਰਿਆ ਆ ਜਿੱਥੇ ਵੀ ਮਾਰਕੰਡੇ ਆ ਜਿੱਨੀਆਂ ਟਾਗਰੀਆਂ ਜਿੱਨੇ ਆ ਥੋੜੀਆਂ ਆ ਜਿੱਥੇ ਇਹ ਜੇ ਇਹਨਾਂ ਨੂੰ ਸਾਫ਼ ਕਰਕੇ ਇਹਨਾਂ ਦੀ ਮਿੱਟੀ ਕੱਢ ਕੇ ਇਹਨਾਂ ਨੂੰ ਸਾਰਿਆਂ ਨੂੰ ਪਰਮਿਸ਼ਨ ਦਿੱਤੀ ਜਾਵੇ ਲੋਕਾਂ ਨੂੰ ਬਿਅ ਆਪਣੀਆਂ ਜ਼ਮੀਨਾਂ ਉੱਚੀਆਂ ਕਰ ਲੋ ਤੇ ਬਚ ਸਕਦਾ ਨਹੀਂ ਤੇ ਪਾਣੀ ਇਤਰਾ ਹੀ ਜਾਊਗਾ ਅਮਰ ਸੰ 2023 ਦੇ ਵਿੱਚ ਭਾਰੀ ਨੁਕਸਾਨ ਇਹਨਾਂ ਹੀ ਲੋਕਾਂ ਨੇ ਇਹ ਤੋਂ ਜ਼ਿਆਦਾ 7-8 ਬੰਦੇ ਮਰੇ ਇੱਥੇ ਹੂੰ ਬੁੱਧ ਮੁਰਦੇ ਦੋ ਬਰੇ ਆ ਕਈਆਂ ਪਿੰਡਾਂ ਰੁੜ ਕੇ ਮਰ ਗਏ ਆ ਜਿੱਤਰਾ ਆਪਾਂ ਖੜੇ ਆ ਇਤਨਾ ਖੜਾ ਕੋਟੇ ਇੰਗ ਥੱਲੇ ਨਾ ਕਿ ਇਤਰਾ ਵਿਚੇ ਰੁੜ ਗਏ ਨੇ ਮੁਆਵਜ਼ਾ ਦੇ ਕੇ ਕਿੰਨਾ ਕੁ ਮੁਆਵਜ਼ਾ ਦੇ ਸਕਦੇ ਅਸੀਂ ਜਾਨ ਕਿਸੇ ਦੀ ਜਾਨ ਗਈ ਵਾਪਸ ਲਿਆ ਸਕਦੇ ਮੁਆਵਜ਼ਾ ਕਿ ਢਿੱਡ ਭਰ ਸਕਦਾ ਅਸੀਂ ਨੂੰ ਹੁਣ ਇਹਨਾਂ ਦੇ ਇਨਸਾਨ ਹੋਣੇ ਆ ਅੱਜ ਅਪੰਨ ਗੋਤ ਹੋਈਆਂ ਆ ਇਹਨਾਂ ਦਾ ਮੁਆਵਜ਼ਾ ਪੂਰਾ ਹੋ ਸਕਦਾ ਮੁਆਵਜ਼ਾ ਬੱਕਰੀ ਜੀ ਇੱਕ ਫੀਲਿੰਗ ਜਦੋਂ ਬੰਦਾ ਫਸਲ ਪਾਲਦਾ ਆ ਉਹਦੀ ਫੀਲਿੰਗ ਉਸ ਬਗਲ ਨਾਲ ਜੁੜ ਜਾਂਦੀ ਆ ਜਦੋਂ ਉਹ ਫੀਲਿੰਗ ਉਹਦੀ ਮਰ ਜਾਂਦੀ ਫਸਲ ਮਰ ਜਾਂਦੀ ਆ ਉਹਨੂੰ ਭਾਵੇਂ ਤੁਸੀਂ 100000 ਰੁਪਏ ਇਕੱਲਾ ਦੇ ਦਿਓ ਸੀਐਮ ਸਾਹਿਬ ਨਾਲ ਸੀਐਮ ਸਾਹਿਬ ਨਾਲ ਕੋਈ ਮੁਲਾਕਾਤ ਹੋਈ ਉਹ ਤਾਂ ਚਾਹੀ 30000 ਦਾ ਝੋਨਾ ਨਿਕਲੇ ਜੱਟ ਦਾ ਜ਼ਿੰਮੇਵਾਰਤਾ ਕਿਸੇ ਦਾ ਨਹੀਂ ਉਹ ਉਹਦੇ ਤੇ ਖੁਸ਼ ਆ ਉਹ ਮੁਆਵਜ਼ਾ ਲੈ ਕੇ ਖੁਸ਼ ਨਹੀਂ ਉਹ ਕੰਮ ਕਰਵਾ ਕੇ ਖੁਸ਼ ਸੀਐਮ ਸਾਹਿਬ ਨਾਲ ਮੁਲਾਕਾਤ ਹੋਈ ਕਿਸਾਨ ਜੀ ਬਾਰੇ ਉਹਨਾਂ ਨੇ ਸਿੱਧੀ ਟੱਕਰ ਬਾਰਦੀ ਦੇ ਬਾਰੇ ਵਿੱਚ ਕਿਹਾ ਸੀ ਆ ਤੇ ਇਹਦਾ ਕਰਦੇ ਆ ਕੁਝ ਕੀਤਾ ਕੁਝ ਨਹੀਂ ਜੇ ਉਹਦਾ ਕਰ ਦੇਣਗੇ ਤੇ ਚੰਗੇ ਰਹਿਣਗੇ ਜੇ ਨਹੀਂ ਕਰਨਗੇ ਤੇ ਮੇਰਾ ਕਰ ਦੇਣਾ ਜੋ ਕਰਨਾ